ਸਵਾਗਤ ਹੈ ਜੀ Talwandi Bhai Times ਤੇ। ਸਭ ਤੋਂ ਪਹਿਲਾਂ ਧੰਨਵਾਦ ਉਹਨਾਂ ਸਤਿਕਾਰਯੋਗ ਵੀਰਾਂ ਭੈਣਾਂ ਦਾ ਜਿਨ੍ਹਾਂ ਨੇ ਆਓ ਜਾਣੀਏ ਤਲਵੰਡੀ ਭਾਈ ਦਾ ਨਾਮ ਕਿਵੇਂ ਪਿਆ ਅਤੇ ਹੋਰ ਅਹਿਮ ਜਾਣਕਾਰੀ PART-02 ਵਿੱਚ ਆਪਣੇ ਸੋਹਣੇ ਸੋਹਣੇ ਕਮੈਂਟ, ਸ਼ੇਅਰ ਅਤੇ ਲਾਈਕ ਰਾਹੀਂ ਸਾਡੀ ਹੌਸਲਾ ਅਫਜ਼ਾਈ ਕੀਤੀ। ਇਸੇ ਤਰ੍ਹਾਂ ਆਪਣਾ ਆਸ਼ੀਰਵਾਦ ਦਿੰਦੇ ਰਹੋ ਤਾਂ ਜੋ ਅਸੀਂ ਹੋਰ ਵੀ ਬਿਹਤਰ ਕਰਦੇ ਰਹੀਏ। ਲਓ ਜੀ, ਹਾਜ਼ਰ ਹੈ ਭਾਗ ਦੂਜਾ, ਆਓ ਵੇਖਦੇ ਹਾਂ।
ਦਰਸ਼ਨ ਜੀ, ਆਪਣੇ ਗੁਰਦੁਆਰਾ ਜਿਹੜਾ ਲੰਗਰ ਸਾਹਿਬ ਆ ਪਿੰਡ ਵਿੱਚ, ਉਹਦਾ ਕੀ ਇਤਿਹਾਸ ਹੈਗਾ ਜੀ?
ਹਾਂਜੀ। ਇਹ ਲੰਗਰ ਸਾਹਿਬ ਗੁਰਦੁਆਰਾ ਜੀ 1857 ਦੇ ਕਰੀਬ ਕਰੀਬ ਅੰਦਾਜ਼ਾ ਆਸ-ਪਾਸ ਕਿ ਮੁੱਦਕੀ ਫਿਰੋਜ਼ਸ਼ਾਹ ਸਿੱਖਾਂ ਤੇ ਅੰਗਰੇਜ਼ਾਂ ਦੀ ਲੜਾਈ ਹੋਈ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ।
ਉਸ ਟਾਈਮ ਇੱਥੇ ਮਾਈ ਰੱਜੀ ਤੇ ਬਾਬਾ ਗੁੱਦੜ, ਉਹ ਇੱਥੋਂ ਪ੍ਰਸ਼ਾਦਾ ਪਕਾ ਕੇ ਉੱਥੇ ਸਿੰਘਾਂ ਵਾਸਤੇ ਜਾਂਦਾ ਸੀ ਤੇ ਇੱਥੇ 24 ਘੰਟੇ ਪ੍ਰਸ਼ਾਦਾ ਚੱਕਦਾ ਸੀ, ਚੱਲਦਾ ਸੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਇਹ ਇਤਿਹਾਸ ਲੰਗਰ ਸਾਹਿਬ ਗੁਰਦੁਆਰੇ ਦਾ ਹੈ। ਇਹ ਮਾਈ ਰੱਜੀ ਤੇ ਬਾਬੇ ਗੁੱਦੜ ਉਹਨਾਂ ਦੇ ਨਾਂ ਤੇ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਇਹ ਲੰਗਰ ਪੱਕਣ ਕਰਕੇ ਇੱਥੇ ਗੁਰਦੁਆਰੇ ਦਾ ਨਾਂ ਲੰਗਰ ਸਾਹਿਬ ਰੱਖਿਆ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਕੋਈ ਨਗਰ ਕੌਂਸਲ ਬਾਰੇ ਪਤਾ ਵੀ ਨਗਰ ਕੌਂਸਲ ਕਦੋਂ ਹੋਂਦ ਵਿੱਚ ਆਈ?
ਨਗਰ ਕੌਂਸਲ 1960 ਦੇ ਕਰੀਬ ਮੈਨੂੰ ਜਿੱਥੋਂ ਕੁ ਤਾਈਂ ਪਤਾ ਵੀ ਬਣੀ ਆ ਤੇ 1962 ਦੇ ਵਿੱਚ ਇਹਦਾ ਪਹਿਲਾ ਇਲੈਕਸ਼ਨ ਹੋਇਆ।
ਠੀਕ ਹੈ ਜੀ। ਹੂੰ ਹੂੰ। ਅੱਛਾ। ਹਾਂਜੀ ਅੰਕਲ ਜੀ, ਪਹਿਲਾਂ ਤਾਂ ਆਪਦੇ ਬਾਰੇ ਜਾਣਕਾਰੀ ਦੇ ਦਿਓ ਜੀ।
ਹਾਂਜੀ, ਮੈਂ ਮੱਖਣ ਲਾਲ ਸਿੰਗਲਾ, ਜੈਤੋ ਮੰਡੀ ਦਾ ਰਹਿਣ ਵਾਲਾ ਅਤੇ ਇੱਥੇ ਤਲਵੰਡੀ ਭਾਈ ਦੇ ਵਿੱਚ ਮੈਂ 1968 ਦੇ ਵਿੱਚ ਆਇਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
1 ਜੂਨ 1968 ਨੂੰ ਆ ਕੇ ਮੈਂ ਇੱਥੇ ਕਲੀਨਿਕ ਆਪਦਾ ਸ਼ੁਰੂ ਕੀਤਾ ਐਜ਼ ਏ RMP doctor,
ਠੀਕ ਹੈ ਜੀ।
1 ਜੂਨ 1968।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਇੱਥੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਤਲਵੰਡੀ ਭਾਈ ਨੇ ਮੈਨੂੰ ਬੜਾ ਹਰ ਪਾਸੋਂ ਯੋਗਦਾਨ ਦਿੱਤਾ ਅਤੇ ਬੜੀ ਮਿਹਨਤ ਵੀ ਕੀਤੀ ਹੈ ਅਤੇ ਸਭ ਕੁਛ ਠੀਕ ਹੈ, ਮੈਨੂੰ ਬੜਾ ਵਰ ਦਿੱਤਾ ਮਤਲਬ ਤਲਵੰਡੀ ਭਾਈ ਨੇ।
ਠੀਕ ਹੈ ਜੀ। ਆਪਣੀ ਜਿਵੇਂ ਅੱਜ ਦੇ ਵਿਆਹਾਂ ਦੇ ਪਹਿਲਾਂ ਵਿਆਹਾਂ ਦੇ ਖਰਚੇ ਬਾਰੇ ਉਹ
ਹਾਂ, ਮੈਂ ਇਹ ਗੱਲ ਆਪਣੇ ਵਿਆਹ ਤੋਂ ਸ਼ੁਰੂ ਕਰਦਾ। ਮੈਂ ਪਹਿਲੇ ਨੰਬਰ 'ਤੇ ਤਾਂ ਵੀ ਵਿਆਹ ਅੱਗੇ ਇਸ ਤਰ੍ਹਾਂ ਸੀ ਵੀ ਕੋਈ ਦੇਖ ਦਿਖਾਈ ਨਹੀਂ ਹੁੰਦੀ ਸੀ ਲੜਕੇ ਲੜਕੀ ਦੀ, ਬਹੁਤ ਘੱਟ।
ਹਾਂਜੀ। ਹੂੰ ਹੂੰ। ਠੀਕ ਹੈ ਜੀ।
ਸਾਡੇ ਵਿਆਹ ਦੀ ਕੋਈ ਦੇਖ ਦਿਖਾਈ ਨਹੀਂ ਹੋਈ।
ਹੂੰ ਹੂੰ।
ਦੂਰੋਂ ਜਿਵੇਂ ਕਹਿੰਦੇ ਆ ਵੀ ਆਪਾਂ ਵੀ 10-20 ਮੀਟਰ ਤੋਂ ਲੜਕੀ ਉਹ ਜਾਂਦੀ ਹੈ ਜੀ, ਦੇਖ ਲਓ ਮਾੜਾ ਜਿਹਾ ਵੀ ਤੁਰੀ ਜਾਂਦੀ ਦੇਖ ਲਈ, ਅਤੇ ਉਹ ਬਸ ਇੰਨਾ ਕੁ ਮਤਲਬ ਦੇਖ ਦਿਖਾਈ ਹੋ ਗਈ ਸੀਗੀ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਮੇਰੀ ਅੰਗੇਜਮੈਂਟ ਮਾਰਚ 66 'ਚ ਹੋਈ ਅਤੇ ਸ਼ਾਦੀ 29 ਜਨਵਰੀ 1967 ਦੀ ਹੋਈ, 10 ਮਹੀਨੇ ਬਾਅਦ।
ਠੀਕ ਹੈ ਜੀ।
ਮਤਲਬ ਉਦੋਂ ਕੋਈ ਐਸੀ ਗੱਲ ਨਹੀਂ ਸੀ ਵੀ ਕਾਹਲੀ ਆ ਜਾਂ ਅੱਜ ਕੱਲ੍ਹ ਤਾਂ 10 ਮਹੀਨੇ ਬਾਅਦ ਮੇਰੀ ਸ਼ਾਦੀ ਹੋਈ।
ਠੀਕ। ਹੂੰ ਹੂੰ। ਠੀਕ ਹੈ ਜੀ।
ਅਤੇ ਉਹਦਾ ਸ਼ਾਦੀ ਦਾ ਕਾਰਨ ਵੀ ਇੱਕ ਨਿੱਕਾ ਜਿਹਾ ਐਵੇਂ ਬਜ਼ੁਰਗ ਕਹਿੰਦੇ ਜੀ ਮਾਰਚ ਤੋਂ ਬਾਅਦ ਗਰਮੀ ਆ ਗਈ, ਵੀ 5-6 ਮਹੀਨੇ ਗਰਮੀ ਕਰਕੇ ਕੱਢਤੇ, ਮੁੜ ਕੇ ਅਕਤੂਬਰ ਨਵੰਬਰ 'ਚ ਸਾਡੇ ਇੱਕ ਬਾਣੀਆਂ ਦੇ ਹੁੰਦਾ ਤਾਰਾ ਲੱਗ ਗਿਆ ਜੀ, ਤਾਰਾ ਲੱਗ ਗਿਆ 3 ਮਹੀਨੇ ਦਾ, ਇਸ ਕਰਕੇ ਜਨਵਰੀ 'ਤੇ ਜਾ ਪਈ।
ਅੱਛਾ ਜੀ। ਹੂੰ ਹੂੰ। ਅੱਛਾ ਜੀ। ਠੀਕ ਹੈ ਜੀ। ਅਤੇ ਇਹ ਅੰਕਲ ਜਿਹੜੀ ਤੁਹਾਡਾ ਮੰਨ ਲਓ ਤੁਸੀਂ ਜੈਤੋ ਰਹਿੰਦੇ ਸੀ, ਵਿਆਹ ਤੁਹਾਡਾ ਕਿੱਥੇ ਹੋਇਆ ਸੀ?
ਹਾਂਜੀ, ਮੇਰੀ ਇਨਲਾਜ਼ ਜਿਹੜੇ ਮੇਰੇ ਸਹੁਰੇ ਆ ਗੋਨਿਆਣਾ ਮੰਡੀ ਹੈ, ਜੈਤੋ ਤੋਂ ਸਿਰਫ 10 ਕਿਲੋਮੀਟਰ ਹੈ।
ਅੱਛਾ ਜੀ। ਅਤੇ ਹਾਂਜੀ।
ਉਸ ਵੇਲੇ ਗੋਨਿਆਣੇ ਨੂੰ ਜਾਣ ਵਾਸਤੇ ਸਿਰਫ ਰੇਲਵੇ ਹੁੰਦੀ ਸੀ, ਉਦੋਂ ਕੋਈ ਰੋਡ ਨਹੀਂ ਹੁੰਦੀ ਸੀ, ਰੋਡ ਹੈ ਨਹੀਂ ਸੀਗੇ।
ਠੀਕ ਹੈ ਜੀ। ਓਕੇ। ਅੱਛਾ, ਰੋਡ ਬਣਿਆ ਨਹੀਂ ਸੀ ਉਦੋਂ ਕੋਈ? ਠੀਕ ਹੈ ਜੀ।
ਤੇ ਕਦ ਤੇ ਗਏ ਫਿਰ?
ਅਸੀਂ 29 ਜਨਵਰੀ ਦੀ ਮੇਰੀ ਸ਼ਾਦੀ ਸੀ। 29 ਜਨਵਰੀ ਨੂੰ ਦੁਪਹਿਰੇ 12:45 ਵਜੇ ਟ੍ਰੇਨ ਆਉਂਦੀ ਸੀ ਫਿਰੋਜ਼ਪੁਰ ਤੋਂ ਬਠਿੰਡਾ ਜਿਹੜੀ ਟ੍ਰੇਨ ਜਾਂਦੀ ਹੈ।
ਹਾਂਜੀ। ਠੀਕ ਹੈ ਜੀ।
ਉਹ 1 ਵਜੇ ਆਈ, 12:45 ਵਜੇ। ਤਕਰੀਬਨ 150 ਬੰਦਾ, 175 ਬੰਦਾ ਬਰਾਤ ਦਾ ਸੀ।
ਠੀਕ ਹੈ ਜੀ।
ਅਤੇ ਅਸੀਂ ਉਸ 'ਤੇ ਬਰਾਤ ਉਦੋਂ 2 ਮਿੰਟ ਦਾ ਸਟੋਪੇਜ ਹੁੰਦਾ ਸੀ।
ਅੱਛਾ ਜੀ।
ਅਤੇ ਉਦੋਂ 25 ਪੈਸੇ ਟਿਕਟ ਹੁੰਦੀ ਸੀਗੀ।
ਠੀਕ ਹੈ ਜੀ।
ਇੱਕ ਸਵਾਰੀ ਪਿਤਾ ਜੀ ਨੇ ਟਿਕਟਾਂ ਲਈਆਂ 150 ਅਤੇ ਅੱਧਾ ਅੱਧਾ ਕਿੱਲੋ ਜਾਂ ਉਹ ਅੰਦਾਜ਼ੇ ਨਾਲ, ਮਤਲਬ ਥੋੜ੍ਹੀ ਥੋੜ੍ਹੀ ਮਠਿਆਈ ਪਾ ਕੇ ਦੋ ਲਿਫਾਫਿਆਂ 'ਚ ਇੱਕ ਬੰਦਾ ਡਰਾਈਵਰ ਵਾਲੇ ਪਾਸੇ ਨੂੰ ਭੇਜਤਾ, ਇੱਕ ਪਾਸੇ ਗਾਰਡ ਵਾਲੇ ਨੂੰ ਭੇਜ ਦਿੱਤਾ ਵੀ ਬਰਾਤ ਚੜ੍ਹਨੀ ਹੈ, 2 ਕੁ ਮਿੰਟ ਸਟੇ ਜ਼ਿਆਦਾ ਕਰ ਦਿਓ।
ਅੱਛਾ ਜੀ। ਹੂੰ ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੰਨੀ ਕੁ ਉਦੋਂ ਹੁੰਦੀ ਸੀਗੀ। ਅਤੇ ਅਸੀਂ ਬਰਾਤ ਟ੍ਰੇਨ 'ਤੇ ਗਏ ਹਾਂ, 10-15 ਮਿੰਟਾਂ ਬਾਅਦ ਇੱਕੋ ਟ੍ਰੇਨ, ਇੱਕੋ ਹੀ ਵਿਚਾਲੇ ਚੰਦਭਾਨ ਦਾ ਸਟੇਸ਼ਨ ਹੁੰਦਾ ਸੀ, ਚੰਦਭਾਨ ਜਿਹੜਾ।
ਠੀਕ ਹੈ। ਇਹ ਇੱਕ ਮਤਲਬ ਇਹ ਵਾਪਸ ਉੱਦਣ ਆ ਗਏ ਸੀਗੇ ਅਗਲੇ ਦਿਨ ਕਿ? ਹਾਂ, ਹਾਂਜੀ।
ਨਹੀਂ, ਹਾਂ, ਉਹੀ ਤਾਂ। ਉਸ ਤੋਂ ਬਾਅਦ ਉਹ ਰਾਤ ਉੱਥੇ ਤਕਰੀਬਨ ਉਹਨਾਂ ਜ਼ਮਾਨਿਆਂ 'ਚ ਸਾਡੇ ਬਾਣੀਆਂ ਦੇ ਰਾਤ ਦੇ ਵਿਆਹ ਹੁੰਦੇ ਸੀ ਅਤੇ ਰਾਤ ਰਾਤ ਜ਼ਰੂਰ ਰਹਿੰਦੀ ਸੀ।
ਹਾਂ, ਹਾਂਜੀ। ਹੂੰ ਹੂੰ। ਠੀਕ ਹੈ। ਠੀਕ ਹੈ ਜੀ।
ਰਾਤ ਮਤਲਬ ਬਰਾਤ ਰਾਤ ਦੀ ਰੋਟੀ ਤੋਂ ਪਹਿਲਾਂ ਘਰੇ ਨਹੀਂ ਜਾਂਦੀ ਸੀ। ਜਿਹੜਾ ਉਦੋਂ ਪਹਿਲਾਂ ਜੋ ਬਰਾਤ ਦੀ ਸੇਵਾ ਹੁੰਦੀ ਸੀ ਚਾਹ ਪਾਣੀ ਦੀ, ਉਹ ਉੱਥੇ ਧਰਮਸ਼ਾਲਾ 'ਚ ਠਹਿਰਦੀ ਸੀ ਬਰਾਤ।
ਹੂੰ ਹੂੰ। ਠੀਕ ਹੈ ਜੀ।
ਮਤਲਬ ਅਸੀਂ ਉੱਥੇ ਸਮਝੋ 2 ਵਜੇ ਪਹੁੰਚੇ ਹਾਂ ਧਰਮਸ਼ਾਲਾ 'ਚ ਅਤੇ 2 ਵਜੇ ਤੋਂ ਲੈ ਕੇ ਰਾਤ ਨੂੰ 8-9 ਵਜੇ ਤਾਈਂ ਧਰਮਸ਼ਾਲਾ 'ਚ ਹੀ ਉਹਨਾਂ ਨੂੰ ਚਾਹ ਪਾਣੀ, ਉਦੋਂ ਗਰਮੀਆਂ 'ਚ ਨਹਾਉਣ ਧੋਣ ਦਾ ਸਾਰਾ ਉਹ ਈਵਨ ਇੱਥੋਂ ਦੇ ਨਾਈ, ਬੂਟ ਪਾਲਿਸ਼, ਪ੍ਰੈਸ ਵਾਲਾ ਸਾਰੇ ਉਹ ਬੈਠੇ ਹੁੰਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਹੂੰ ਹੂੰ।
ਅਤੇ ਰਾਤ ਨੂੰ ਘਰੇ ਗਏ ਆ, ਰਾਤ ਦੇ ਫੇਰੇ ਸੀ। ਉਹ ਤੋਂ ਅਗਲੇ ਦਿਨ ਮਤਲਬ ਸਾਡੇ ਉੱਥੇ ਇਹ ਜਿਹੜਾ ਬਠਿੰਡਾ ਅਤੇ ਇਹ ਸੈਕਸ਼ਨ ਹੈ ਜਿਹੜਾ, ਉੱਥੇ ਦੋ ਟ੍ਰੇਨਾਂ ਚੱਲਦੀਆਂ ਸੀ, ਇੱਕ ਬਰੋਡ ਗੇਜ, ਇੱਕ ਮੀਟਰ ਗੇਜ।
ਠੀਕ ਹੈ ਜੀ। ਠੀਕ ਹੈ।
ਸ਼ਾਇਦ ਅੱਜ ਕੱਲ੍ਹ ਮੀਟਰ ਗੇਜ ਤਾਂ ਲੋਕਾਂ ਨੂੰ, ਬੱਚਿਆਂ ਨੂੰ ਪਤਾ ਨਹੀਂ ਕੀ ਹੁੰਦਾ।
ਠੀਕ ਹੈ। ਹੂੰ ਹੂੰ।
ਉਹ ਛੋਟੀ ਟ੍ਰੇਨ ਹੁੰਦੀ ਸੀਗੀ ਅਤੇ ਇਹ ਦੋਨੇ ਟ੍ਰੇਨ ਜੈਤੋ ਵੀ ਲੰਘ ਜਾਂਦੀਆਂ ਸੀਗੀਆਂ।
ਛੋਟੀ ਟ੍ਰੇਨ, ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਹ ਆਪਣੇ ਪੰਜਾਬ 'ਚ ਸ਼ਾਇਦ ਇਕੱਲਾ ਇਹੀ ਸੈਕਸ਼ਨ ਹੈ ਜਿਹੜਾ ਬਠਿੰਡਾ ਰਵਾੜੀ ਫਾਜ਼ਿਲਕਾ, ਉਦੋਂ ਇਹੀ ਚੱਲਦਾ ਸੀਗਾ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ।
ਇਸ ਉਹ ਟ੍ਰੇਨ 2:45 ਵਜੇ ਗੋਨਿਆਣੇ ਮੰਡੀ ਤੋਂ ਉਹ ਚੱਲਦੀ ਹੈ।
ਠੀਕ ਹੈ।
ਉਹ ਮੀਟਰ ਗੇਜ ਟ੍ਰੇਨ 'ਚ ਅਸੀਂ ਵਾਪਸ ਆਏ ਹਾਂ।
ਠੀਕ ਹੈ ਜੀ।
ਅਤੇ ਮੂਹਰੇ ਬਸ ਇੱਕ ਜੀਪ ਖੜ੍ਹੀ ਸੀ, ਜੀਪ 'ਚ ਦੋ ਜਣੇ ਅਸੀਂ, ਦੋਨੇ ਜਣੇ ਅਸੀਂ ਬਹਿ ਗਏ ਹਾਂ ਅਤੇ ਜਿਹੜੇ ਬਰਾਤੀ ਬਹਿ ਗਏ ਆ ਦੋ ਚਾਰ, ਅਤੇ ਘਰੇ ਆ ਗਏ।
ਠੀਕ ਹੈ। ਹੂੰ ਹੂੰ। ਇਹ ਇੱਕ ਅੰਕਲ ਤੁਹਾਨੂੰ ਹੋਰ ਪੁੱਛਦਾ, ਜਿਹੜੇ ਮੰਨ ਲਓ ਸਕੂਲ ਆ, ਪਹਿਲਾਂ ਸਰਕਾਰੀ ਸਕੂਲ ਹੁੰਦੇ ਸੀਗੇ, ਪ੍ਰਾਈਵੇਟ ਸਕੂਲ ਕਦੋਂ ਕੁ ਹੋਂਦ 'ਚ ਆਏ ਆ ਜੀ?
ਦੇਖੋ ਜੀ, ਮੇਰੀ ਸਕੂਲਿੰਗ ਜਿਹੜੀ ਹੈਗੀ ਹੈ ਜੈਤੋ ਮੈਟ੍ਰਿਕ ਮੈਂ ਜੈਤੋ 61 'ਚ ਪਾਸ ਕੀਤੀ ਹੈ।
ਹਾਂਜੀ। ਠੀਕ ਹੈ ਜੀ।
ਅਤੇ ਮੈਂ ਆਪਦੀ ਸੁਰਤ 'ਚ ਜੈਤੋ 61 ਤਾਈਂ ਕੋਈ ਪ੍ਰਾਈਵੇਟ ਸਕੂਲ ਦੇਖਿਆ ਨਹੀਂ, ਇੱਥੇ ਆ ਕੇ ਹੀ ਵੇਖੇ ਹੈਗੇ ਆ।
ਦੇਖੇ ਨਹੀਂ, ਠੀਕ ਹੈ ਜੀ। ਹੂੰ ਹੂੰ।
ਇੱਥੇ ਦੋ ਤਿੰਨ ਸਕੂਲ ਮੈਂ ਚਲੋ ਮਤਲਬ ਕਿ ਨਾਂ ਦਾ ਕੀ ਲੈਣਾ, ਇੱਕ ਦੋ ਸੀ ਆਪਣੇ ਜਿਹਨਾਂ ਦੇ ਡਾਕਟਰ ਆਪਣਾ ਕਿਰਪਾਲ ਬੋਰਾ, ਹੋਰ ਇਸ ਤਰ੍ਹਾਂ ਇੱਕ ਦੋ ਸਕੂਲ, ਹਾਂ, ਇੱਕ ਦੋ ਸਕੂਲ ਸੀਗੇ ਜਿਹੜੇ ਪ੍ਰਾਈਵੇਟ, ਪਰ ਮੈਂ ਆਪਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਾਏ ਆ ਤਿੰਨ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਠੀਕ ਠੀਕ ਹੈ। ਠੀਕ ਹੈ ਜੀ। ਪੜ੍ਹਾਈ ਪੀੜ੍ਹੀ ਨੂੰ ਥੋੜ੍ਹੀ ਮਤਲਬ ਸਿੱਖਿਆ ਮਿਲੇ ਕੋਈ ਇਸ ਤਰ੍ਹਾਂ ਦੀ ਕੋਈ ਜੀ।
ਬਸ ਜੀ, ਇਹੀ ਨਵੀਂ ਪੀੜ੍ਹੀ ਨੂੰ ਸਿੱਖਿਆ ਇਹੀ ਹੈ ਵੀ ਜੇ ਕਿਸੇ ਦਾ ਭਲਾ ਹੁੰਦਾ ਤਾਂ ਕਰ ਦਿਓ, ਜੇ ਨਹੀਂ ਭਲਾ ਹੱਥ ਹੁੰਦਾ ਤਾਂ ਉਹਦਾ ਬੁਰਾ ਨਾ ਕਰੋ, ਈਵਨ ਬੁਰਾ ਸੋਚੋ ਵੀ ਨਾ, ਬੁਰਾ ਸੋਚੋ ਵੀ ਨਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬੁਰਾ ਨਾ ਕਰੋ, ਠੀਕ ਹੈ। ਠੀਕ ਹੈ ਜੀ।
ਜੇ ਤੁਸੀਂ ਮਤਲਬ ਕਿਸੇ ਦਾ ਭਲਾ ਕਰ ਸਕਦੇ ਹੋ, ਕਰ ਦਿਓ।
ਹੂੰ ਹੂੰ।
ਮੇਰੀ ਤਾਂ ਇਹੀ ਸਿੱਖਿਆ, ਬਸ ਮਨ 'ਚ ਸੋਚੋ ਵੀ ਨਾ ਬੁਰਾ ਤਾਂ ਕਿਸੇ ਦਾ।
ਠੀਕ ਹੈ ਜੀ। ਠੀਕ ਹੈ ਜੀ। ਓਕੇ, ਠੀਕ ਹੈ। ਚਲੋ ਅੱਗੇ ਸਾਡੇ ਨਾਲ ਨੇ ਬਾਈ ਗੁਰਮੇਲ ਸਿੰਘ ਜੀ। ਬਾਈ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ ਜੀ ਗੁਲਾਟੀ ਸਾਹਿਬ।
ਤੇ ਹੁਣ ਆਪਣਾ ਜਿਹੜਾ ਹੈਗਾ ਮੁੱਦਾ ਵਿਆਹਾਂ ਦਾ ਚੱਲਦਾ ਪਿਆ, ਤੇ ਤੁਸੀਂ ਦਿਓ ਜਾਣਕਾਰੀ, ਕਿਹੜੇ ਸਾਲ ਤੁਹਾਡਾ ਵਿਆਹ ਹੋਇਆ ਜੀ?
ਹਾਂ, ਮੈਂ ਜੀ ਪਿੰਡ ਭੋਲੂ ਵਾਲੇ ਦਾ ਮੇਰਾ ਪੁਰਾਣਾ ਹੈਗਾ।
ਠੀਕ ਹੈ ਜੀ।
ਤੇ 90 'ਚ ਮੈਂ ਅੱਤਵਾਦ ਦੇ ਦੌਰ 'ਚ ਇੱਥੇ ਆਇਆ।
ਠੀਕ ਹੈ ਜੀ।
ਵਿਆਹ ਮੇਰਾ ਪਿੰਡ ਹੀ ਹੋਇਆ। 77 74 'ਚ ਮੇਰੀ ਰਿੰਗ ਸੈਰੇਮਨੀ ਹੋਈ, ਸ਼ਗਨ ਹੁੰਦਾ ਸੀ ਉਦੋਂ। ਹੁਣ ਤਾਂ ਰਿੰਗ ਸੈਰੇਮਨੀ ਕਹਿੰਦੇ ਆ, ਉਦੋਂ ਸ਼ਗਨ ਹੀ ਝੁਹਾਰਾ ਲਾਉਂਦੇ ਹੁੰਦੇ ਸੀ, ਸ਼ੱਕਰ ਪਾਉਂਦੇ ਹੁੰਦੇ ਸੀ, ਉਹ ਪਿੰਡ 'ਚ ਸਪੀਕਰ ਲਾਉਣਾ, ਸਾਦਣ ਲਾ ਛੱਡਿਆ ਤੇ ਵੀ ਮੰਗਣਾ ਤੇ ਪਤਾਸਿਆਂ ਦੇ ਨਾਲ ਹੀ ਉਦੋਂ ਹੁੰਦਾ ਸੀ, ਪਤਾਸੇ ਲਿਆ ਚੀਜ਼ਾਂ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਠੀਕ ਹੈ। ਹਾਂਜੀ। ਹੂੰ ਹੂੰ। ਹਾਂਜੀ ਹਾਂਜੀ।
ਤੇ 74 'ਚ ਮੇਰਾ ਹੋਇਆ ਸ਼ਗਨ ਤੇ 3 ਸਾਲ ਬਾਅਦ ਮੇਰੀ ਇੱਥੇ ਤਲਵੰਡੀ ਭਾਈ ਗੁਰਦਿੱਤ ਸਿੰਘ MLA, ਉਹਦੀ ਲੜਕੀ ਮੇਰੇ ਘਰੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ
ਬਾਈ, ਤੁਹਾਡੀ ਮਤਲਬ ਬਰਾਤ ਤਲਵੰਡੀ ਆਈ ਸੀ ਹੈਂ?
ਹਾਂ ਹਾਂਜੀ।
ਤਲਵੰਡੀ ਫਿਰ ਕਾਹਤੇ ਆਈ ਸੀਗੀ?
ਉਦੋਂ ਨਾ ਫੇਰੂ ਸ਼ਹਿਰ ਦਾ ਹੁੰਦਾ ਸੀ ਜੰਗੀਰ।
ਅੱਛਾ ਜੀ।
ਉਹਦੇ ਕੋਲ ਹੁੰਦੀ ਟੈਕਸੀ।
ਟੈਕਸੀ।
ਟੈਕਸੀ ਇੱਕ ਲਿਆਈ ਕਰਾ ਕੇ, ਉਹਦੇ ਘਰ ਦੇ ਚਾਰ ਕੁ ਜੀ ਆਏ ਸੀਗੇ।
ਅੱਛਾ ਜੀ। ਠੀਕ ਹੈ ਜੀ।
ਤੇ ਉਦੋਂ ਟਰੈਕਟਰ ਸੀ ਨਵਾਂ ਲਿਆ ਸੀਗਾ, ਚਿੱਟਾ ਸਕਾਟ, ਤੇ ਟਰਾਲੀ ਤੇ ਪਾ ਕੇ ਤੇ ਬਰਾਤ ਅਸੀਂ ਉਹ 'ਤੇ ਆਏ ਹਾਂ।
ਠੀਕ ਹੈ ਜੀ। ਅੱਛਾ ਜੀ। ਹਾਂ।
ਤੇ ਉਦੋਂ ਇਹਨਾਂ ਦੇ ਮੇਰੇ ਸਹੁਰਿਆਂ ਦੇ ਬਾਹਰਲਾ ਘਰ ਹੁੰਦਾ ਸੀਗਾ, ਉੱਥੇ ਬਰਾਤ ਦਾ ਤਾਰਾ ਸੀਗਾ, ਉੱਥੇ ਬੈਠੇ।
ਠੀਕ ਹੈ। ਅੱਛਾ ਅੱਛਾ ਜੀ। ਠੀਕ ਹੈ ਜੀ।
ਤੇ ਆਨੰਦ ਕਾਰਜ ਦਾ ਵੀ ਸਜਾਇ ਟਾਈਮ ਸੀ 9 ਵਜੇ, ਘਰੇ ਹੀ ਕੀਤੇ ਸੀਗੇ, ਉਹ ਗੁਰਦੁਆਰੇ ਨੇ ਉਦੋਂ ਕੀਤੇ, ਘਰੇ ਆਨੰਦ ਕਾਰਜ ਹੋਏ ਸੀਗੇ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਤੇ ਰੋਟੀ ਪਾਣੀ ਉੱਥੇ ਘਰੇ ਹੀ ਖਵਾਇਆ ਸਾਰਾ, ਬਈ ਜਿਵੇਂ ਪਿੰਡਾਂ 'ਚ ਹੁੰਦਾ ਸੀ ਅੱਗੇ ਪੁਰਾਣਾ, ਮੰਜਿਆਂ 'ਤੇ ਬਹਿ ਕੇ ਉਹ ਸਾਰਾ ਵਰਤਾਤਾ ਉਹਨਾਂ ਨੇ।
ਠੀਕ ਹੈ ਜੀ। ਹੂੰ ਹੂੰ। ਅੱਛਾ ਜੀ। ਤੇ ਟਰੈਕਟਰ ਟਰੂਕਟਰ ਕਿਵੇਂ ਸਜਾਉਂਦੇ ਹੁੰਦੇ ਸੀ, ਕਿਵੇਂ ਕਰਦੇ ਹੁੰਦੇ ਸੀ?
ਨਹੀਂ, ਕੋਈ ਸਜਾਇਆ ਨਹੀਂ ਉਦੋਂ, ਉਵੇਂ ਸਜਾ ਕੇ ਕੋਈ ਉਵੇਂ ਲੈ ਆਏ।
ਅੱਛਾ, ਵੈਸੇ ਹੀ ਹੁੰਦਾ ਉਹੀ ਆ। ਠੀਕ ਠੀਕ। ਠੀਕ ਹੈ ਜੀ।
ਹਾਂ, ਉਦੋਂ ਪੁਰਾਣੇ ਸਿੰਪਲ ਹੁੰਦੇ ਸਾਰੇ ਵਿਆਹ, ਉਦੋਂ ਕਿਹੜਾ ਕੋਈ ਹੁੰਦਾ ਸੀ।
ਹੂੰ ਹੂੰ। ਉਹ ਤਾਂ ਮਤਲਬ ਘਰਾਂ 'ਚ ਕਿ ਪੰਚਾਇਤ ਘਰਾਂ 'ਚ ਮਤਲਬ ਬਰਾਤ ਬਰੂਤ ਜਾਂਦੀ ਸੀ?
ਉਦੋਂ ਪੰਚਾਇਤ ਘਰ ਵੀ ਹੁੰਦੇ ਸੀਗੇ, ਗੁਰਦੁਆਰਾ ਵੀ ਹੁੰਦਾ ਸੀ, ਗੁਰਦੁਆਰੇ 'ਚ ਬਹਿ ਜਾਂਦੇ।
ਹਾਂਜੀ, ਗੁਰਦੁਆਰੇ।
ਹੁਣ ਤਾਂ ਗੁਰਦੁਆਰੇ ਕਹਿੰਦੇ ਜੀ ਸ਼ਰਾਬ ਪੀਂਦਾ ਜੀ, ਉਹ ਹੁੰਦਾ।
ਹੂੰ ਹੂੰ ਹੂੰ।
ਉਦੋਂ ਗੁਰਦੁਆਰੇ 'ਚ ਬਰਾਤਾਂ ਬਹਿੰਦੀਆਂ ਸੀਗੀਆਂ, ਡੇਰਿਆਂ 'ਚ ਆਪਣੇ ਧਰਮਸ਼ਾਲਾ ਹੁੰਦੀਆਂ ਸੀ ਬਣੀਆਂ, ਵਿਹੜੇ ਵਾਲਿਆਂ ਦੀ ਧਰਮਸ਼ਾਲਾ ਹੁੰਦੀ ਜਾਂ ਜੱਟਾਂ ਦੀ ਹੁੰਦੀ ਸੀਗੀ, ਉਹਦੇ 'ਚ ਬਹਿ ਜਾਣਾ।
ਬੰਦੇ ਠੀਕ ਆ। ਧਰਮਸ਼ਾਲਾ, ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਹੈ।
ਗੁਰਦੁਆਰਾ ਹੁੰਦਾ ਸੀ ਸਾਡੇ ਤਾਂ ਸਾਰਾ ਗੁਰਦੁਆਰੇ ਬਰਾਬਰ ਪਿੰਡ ਦਾ ਜਿਹੜੀ ਆਉਂਦੀ ਭੋਲੂ ਵਾਲੇ ਬਰਾਤ ਨੇ ਗੁਰਦੁਆਰੇ ਬਹਿੰਦੀ ਹੁੰਦੀ ਸੀ।
ਠੀਕ ਹੈ।
ਉਦੋਂ ਮੰਜੀਆਂ ਮੁੰਜੇ ਆਪ ਇਕੱਠੇ ਕਰਦੇ, ਮੰਜਿਆਂ 'ਤੇ ਬਹਿੰਦੀ ਬਰਾਤ ਦਾ, ਕੁਰਸੀਆਂ 'ਤੇ ਬਹਿੰਦਾ ਕੋਈ ਨਹੀਂ ਸੀਗਾ।
ਓਕੇ ਓਕੇ। ਠੀਕ ਹੈ ਜੀ। ਓਕੇ।
ਮੰਜਾ ਹੋਣਾ, ਉਹਦੇ ਵਿਛਾਈ ਹੋਣੀ, ਦਰੀ ਵਿਛਾਈ ਹੋਣੀ, ਚਾਦਰ ਸਿਰਹਾਣਾ, ਉਹ ਇਕੱਠੇ ਕਰਕੇ ਘਰਾਂ 'ਚੋਂ ਵੀ ਬਰਾਤ ਆ ਤੇ ਨਵਾਂ ਬਿਸਤਰਾ ਲੈ ਕੇ ਆਉਣਾ।
ਮੰਜੇ ਤੋਂ। ਠੀਕ ਹੈ ਜੀ। ਠੀਕ ਠੀਕ ਹੈ।
ਉਦੋਂ ਬਰਾਤ ਦਾ ਰਿਵਾਜ ਹੀ ਇਹ ਹੁੰਦਾ ਸੀਗਾ।
ਇਹ ਹੁੰਦਾ ਸੀ, ਠੀਕ। ਆਏ ਦੂ ਵਿੱਚ ਕੀ ਕਿਹੜੀ ਕਿਹੜੀ ਚੀਜ਼ਾਂ ਦਿੰਦੇ ਜਿਹੜਾ ਲੱਗੇ ਯਾਰ ਬੜੀ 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 ਜ਼ਬਰਦਸਤ ਚੀਜ਼ ਮਿਲ ਗਈ ਆਪਾਂ ਨੂੰ ਲੱਗਦਾ ਜਿਵੇਂ?
ਦਾਜ ਦੇ ਵਿੱਚ ਮੈਨੂੰ ਸਾਈਕਲ ਦਿੱਤਾ ਜੀ ਉਦੋਂ ਬਿਨਾਂ ਕੈਰੀਅਰ ਤੋਂ, ਤੇ ਟੱਲੀ ਵੀ ਨਹੀਂ ਲਾਈ।
ਅੱਛਾ, ਸਾਈਕਲ ਦਿੱਤਾ ਸੀਗਾ। ਅੱਛਾ ਅੱਛਾ, ਠੀਕ ਹੈ ਜੀ। ਅੱਛਾ, ਠੀਕ ਹੈ।
ਤੇ ਇੱਕ ਮੈਨੂੰ ਦਿੱਤੀ ਘੜੀ ਪਾਈ ਸੀ, ਹੈਂ, ਹੋਰ ਕੋਈ ਦਾਜ ਨਹੀਂ ਲਿਆ, ਨਾ ਕੋਈ ਮੁੰਦਰੀ, ਨਾ ਛਾਪ, ਨਾ ਕੁਛ ਵੀ।
ਅੱਛਾ, ਠੀਕ ਹੈ ਜੀ। ਹਾਂ। ਠੀਕ ਠੀਕ ਹੈ ਜੀ।
ਤੇ ਉਦੋਂ ਸੋਨਾ ਵੀ ਸਾਰਾ 640 ਰੁਪਈਏ ਸੀਗਾ ਤੋਲੇ ਦਾ ਭਾਅ ਜਦੋਂ ਮੇਰਾ ਵਿਆਹ ਹੋਇਆ, 640 ਰੁਪਈਏ ਭਾਅ ਸੀਗਾ।
640 ਰੁਪਏ ਤੋਲਾ, ਠੀਕ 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 ਹੈ ਜੀ।
ਉਦੋਂ ਅਸੀਂ ਆਪਦੀ ਹੈਸੀਅਤ ਨਾਲ ਜਿੰਨੀਆਂ 5-4 ਤੋਲੇ।
ਹੂੰ ਹੂੰ। ਇਹ ਇੱਕ ਆਪਾਂ ਸੁਣਦੇ ਆ ਵੀ ਜਦੋਂ ਨਾ ਮੰਨ ਲਓ ਉਦੋਂ ਰੇਡੀਓ ਦਾ ਬੜਾ ਰਿਵਾਜ ਆ ਹੁੰਦਾ, ਰੇਡੀਓ ਦਿੱਤਾ ਪਹਿਲਾਂ ਤਾਂ ਯਾਰ ਸਾਈਕਲ ਦਾ, ਸਾਈਕਲ ਵੀ ਆਪਾਂ ਜਿਵੇਂ ਕਿ ਆਪਾਂ ਕਹਿੰਦੇ ਅੱਜ ਮੈਂ ਕਹਿੰਦੇ ਥਾਰ ਮਿਲ ਗਈ, ਉਹ ਆਪਾਂ ਉਹਨੂੰ ਸਾਈਕਲ ਹੀ ਸਮਝਦੇ ਹੈ।
ਰੇਡੀਓ ਸਾਈਕਲ, ਘੜੀ ਘੜੀ, ਰੇਡੀਓ ਤੇ ਸਾਈਕਲ, ਘੜੀ, ਰੇਡੀਓ, ਸਾਈਕਲ।
ਰੇਡੀਓ ਸਾਈਕਲ, ਹਾਂਜੀ ਹਾਂ।
ਰੇੜੂਆ ਮੇਰਾ ਕੋਈ ਸੱਜਣ ਮਿੱਤਰ ਦੀ ਪਿੰਡ 'ਚੋਂ ਸਾਡੇ ਗੁਆਂਢ ਹਾਂਕਾ ਰਹਿੰਦਾ ਸੀ, ਉਹ ਮੈਨੂੰ ਮਰਫੀ ਦਾ ਰੇੜੂਆ ਉੱਥੋਂ ਲਿਆ ਸੀਗਾ ਅਤੇ ਉਹ ਅਸੀਂ ਲਾਉਣਾ ਅਤੇ ਖਬਰਾਂ ਵੀ ਉੱਥੇ ਉਹ ਵਾਹਵਾ ਵੱਡਾ ਸਾਈਜ਼ ਦਾ ਹੁੰਦਾ ਸੀਗਾ, ਉਹ ਆਂਢ ਗੁਆਂਢ ਹੀ ਖਬਰਾਂ ਸੁਣਨੀਆਂ ਉੱਥੇ ਆ ਕੇ ਵੀ ਰੇਡੀਓ ਦੀਆਂ ਖਬਰਾਂ ਸੁਣੀਆਂ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹੂੰ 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 ਹੂੰ।
ਅਤੇ ਠੰਡੂ ਰਾਮਣੀ ਤੇ ਦੂਜੀ ਉਦੋਂ ਆਉਂਦੇ ਹੁੰਦੇ ਸੀ, ਹੈਂ, ਉਹਨੇ ਖਬਰਾਂ ਸੁਣਨੀਆਂ।
ਠੀਕ, ਹਾਂਜੀ ਹਾਂਜੀ। ਹਾਂਜੀ।
ਉਹ ਤੋਂ ਬਾਅਦ ਉਦੋਂ ਨਾ ਮੈਂ ਇੱਥੇ ਪੜ੍ਹਦਾ ਹੁੰਦਾ ਸੀ, ਜਦੋਂ ਮੇਰਾ ਇੱਥੇ ਟੱਕ ਟੱਕ ਹੋਇਆ ਅਤੇ ਹੈਂ ਮੈਂ ਇੱਥੇ ਦਮਨ ਦੇ ਪ੍ਰਾਈਵੇਟ ਸਕੂਲ ਹੁੰਦਾ ਸੀ, ਸਾਹਮਣੇ ਆ ਕਿਰਪਾਲ ਸਿੰਘ ਮੋਹਰੇ ਦਾ ਸੀਗਾ ਅਤੇ ਮੈਂ ਮੈਟ੍ਰਿਕ ਇੱਥੇ ਕੀਤੀ ਹੈ।
ਠੀਕ ਹੈ ਜੀ। ਕਿਹੜੇ ਸਕੂਲ 'ਚ ਜੀ? ਕਿਹੜੇ ਸਕੂਲ 'ਚ ਪੜ੍ਹਦੇ ਹੋ? ਅੱਛਾ, ਦਮਨ ਮਾਸਟਰ ਪ੍ਰਾਈਵੇਟ ਸਕੂਲ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਿਹੜੀ ਸੀਗੀ ਆਪਣੀ ਨੌਵੀਂ, ਮੈਂ ਅੱਠਵੀਂ ਉਹ ਮਾਛੀਪੁਰਾ ਹੁੰਦਾ ਸੀ, ਮਾਛੀਪੁਰਾ ਅੱਠਵੀਂ ਕਰਕੇ ਅਤੇ ਨੌਵੀਂ ਮਿਸ ਕਰਾ ਕੇ ਇਹਨੇ ਮੈਨੂੰ ਦਮਨ ਪ੍ਰਾਈਵੇਟ ਸੀਗਾ, ਇਹਨੇ 10ਵੀਂ 'ਚ ਮੈਨੂੰ 10ਵੀਂ ਕਰਾਤੀ ਇਹਨੇ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਵਧੀਆ ਨੰਬਰ ਮੇਰੇ ਚੰਗੇ 85% ਨੰਬਰ ਆਏ ਉਦੋਂ ਸਾਰੇ ਸਬਜੈਕਟਾਂ 'ਚੋਂ ਵਧੀਆ।
ਠੀਕ ਹੈ ਜੀ। ਹੂੰ ਹੂੰ। ਹਾਂਜੀ। ਹੂੰ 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 ਹੂੰ।
ਅਤੇ ਉਹ ਤੋਂ ਬਾਅਦ ਮੈਂ ਫਿਰ ਪ੍ਰੈਪ 1 ਜਾ ਵੜਿਆ ਰੋਡੇ ਕਾਲਜ, ਜਦੋਂ ਆਹ ਕਾਂਡ ਹੋਇਆ ਸਿਨੇਮੇ ਵਾਲਾ, ਮੋਗੇ ਵਾਲਾ, ਉਹ ਸਾਨੂੰ ਯਾਦ ਨਹੀਂ ਭੁੱਲਦਾ।
ਹਾਂਜੀ। ਠੀਕ ਹੈ ਜੀ। ਸੈਨਮ ਵਾਲਾ। ਹੂੰ ਹੂੰ ਹੂੰ।
ਜਦੋਂ ਉੱਥੇ ਆਹ ਕਾਂਡ ਹੋਇਆ, ਬੱਚੇ ਮਾਰੇ ਝੜਕ ਦੇ ਦੋ ਅਤੇ ਉਹ ਸਿਨੇਮੇ ਵਾਲਿਆਂ ਨੇ, ਉਹ ਤੋਂ ਬਾਅਦ ਬੱਸਾਂ ਦਾ ਘਿਰਾਓ ਕਰਕੇ ਉੱਥੇ ਬੱਸਾਂ ਵੀ ਸਾੜੀਆਂ ਰੋਡੇ ਕਾਲਜ ਦੇ ਵਿੱਚ।
ਠੀਕ ਹੈ। ਹੂੰ ਹੂੰ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਫਿਰ ਸਾਡੇ ਸਕੂਲ ਕਾਲਜ ਬੰਦ ਕਰਤੇ ਸਰਕਾਰ ਵੱਲੋਂ।
ਇਹ ਕਿਹੜੇ ਸੰਨ ਦੀ ਗੱਲ ਹੈ?
ਇਹ ਹੈਗਾ 72 ਦੇ ਵਿੱਚ, 72 ਦੇ ਵਿੱਚ ਰੋਡੇ ਕਾਲਜ ਮੈਂ, ਅਤੇ ਬੱਸਾਂ ਸਾੜੀਆਂ ਉਦੋਂ।
1972, ਠੀਕ ਹੈ ਜੀ। ਹੂੰ ਹੂੰ। ਠੀਕ ਹੈ। ਹੂੰ ਹੂੰ।
ਫਿਰ ਸਾਨੂੰ ਕਾਲਜ ਸਕੂਲ ਸਰਕਾਰ ਨੇ ਬੰਦ ਕਰਤੇ ਵੀ ਹੁੱਲੜਬਾਜ਼ੀ ਕਰਦੇ ਆ, ਵੀ ਇੰਨਾ ਨੁਕਸਾਨ ਕਰਦੇ ਆ।
ਠੀਕ ਹੈ ਜੀ। ਹੂੰ ਹੂੰ ਹੂੰ।
ਫਿਰ ਸਾਨੂੰ ਚਿੱਠੀਆਂ ਆਈਆਂ, ਉਦੋਂ ਟੈਲੀਫੋਨ ਤਾਂ ਹੁੰਦੇ ਨਹੀਂ ਸੀ ਘਰੇ, ਨਾ ਕੋਈ ਤਾਰ ਨਹੀਂ ਸੀ, ਸਾਨੂੰ ਚਿੱਠੀਆਂ ਬਾਈ ਨੇਮ ਐਡਰੈਸ ਦੇ ਉੱਤੇ ਸਾਡੇ ਘਰਾਂ 'ਚ ਆਈਆਂ ਵੀ ਤੁਸੀਂ ਆ ਕੇ ਪੇਪਰਾਂ 'ਚ ਬੈਠੋ, ਭਲਾ ਤੁਸੀਂ ਪੜ੍ਹਾਈ ਕੀਤੀ ਜਾਂ ਨਹੀਂ ਕੀਤੀ, ਤੁਹਾਨੂੰ ਪਾਸ ਕਰ ਦਿਆਂਗੇ।
ਘਰੇ, ਹਾਂਜੀ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਅਸੀਂ ਜਾ ਕੇ ਪੇਪਰਾਂ 'ਚ ਬਹਿ ਗਏ ਹਾਂ, ਪੜ੍ਹਾਈ ਤਾਂ ਹੋਈ ਨਹੀਂ ਸੀ, 9 ਮਹੀਨੇ ਤੱਕ ਸਕੂਲ ਬੰਦ, ਕਾਲਜ ਬੰਦ ਰਹੇ ਆ।
ਹੂੰ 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 ਹੂੰ।
ਪਰ ਸਾਨੂੰ ਉਹਨਾਂ ਨੇ ਜਿਵੇਂ ਹੈਸੀਅਤ ਮੁਤਾਬਕ ਨੰਬਰ ਸਾਨੂੰ ਦੇ ਕੇ ਅਤੇ ਪਾਸ ਕਰਤਾ।
ਦੇ ਤੇ, ਠੀਕ ਹੈ ਜੀ।
ਫਿਰ ਉਹ ਤੋਂ ਬਾਅਦ ਮੈਂ ਅਸੀਂ ਉੱਥੇ ਸਾਈਕਲ 'ਤੇ ਜਾਂਦਾ ਰਿਹਾ, ਰੋਜ਼ਾਨਾ ਵਾਪਸ ਆਉਣਾ।
ਠੀਕ ਹੈ ਜੀ।
ਫਿਰ ਜੀਰੇ ਪੜ੍ਹਦੇ ਰਹੇ ਹਾਂ, ਉਹਦੇ ਵੀ ਅਸੀਂ ਸਾਈਕਲਾਂ 'ਤੇ ਜਾਣਾ ਅਤੇ ਸਾਈਕਲ 'ਤੇ ਆਉਣਾ।
ਠੀਕ ਹੈ ਜੀ। ਸਾਈਕਲਾਂ, ਹੂੰ ਹੂੰ।
ਸਾਨੂੰ ਟੋਟਿਆਂ ਵਾਲੇ ਭਾਊ ਆਉਂਦੇ ਹੁੰਦੇ ਉਦੋਂ।
ਹੂੰ ਹੂੰ। ਠੀਕ ਹੈ ਜੀ।
ਉਦੋਂ ਪੈਂਟਾਂ ਸ਼ਰਟਾਂ ਨਹੀਂ ਹੁੰਦੀਆਂ ਸੀਗੀਆਂ, ਆਹ ਮਲੇਸ਼ੀਏ ਦੇ ਹੁੰਦੇ ਸੀ ਲਾਲ ਜਿਹਾ ਕੁੜਤਾ ਪਜਾਮਾ ਅਤੇ ਧੌੜੀ ਦੀ ਜੁੱਤੀ ਹੁੰਦੀ ਸੀ, ਕੋਈ ਬੂਟ ਨਹੀਂ ਘਰ ਦੇ ਲੈ ਕੇ ਦੇਣੇ, ਕੁਛ ਨਹੀਂ, ਉਹਨਾਂ ਹੁੰਦੇ ਨਹੀਂ ਸੀਗੇ।
ਹੂੰ ਹੂੰ। ਅੱਛਾ ਜੀ। ਠੀਕ ਹੈ ਜੀ।
ਅਤੇ ਟੋਟੇ ਹੁੰਦੇ ਸੀ ਘਰ ਦੇ ਬੁਣੇ ਖੱਦਰ ਦੇ, ਉਹਦੇ ਬੁੱਕਲ ਮਾਰ ਕੇ ਅਤੇ ਅਸੀਂ ਆਪਦਾ ਸਕੂਲਾਂ 'ਚ ਕਾਲਜਾਂ 'ਚ ਪੜ੍ਹਦੇ ਰਹੇ।
ਹੂੰ ਹੂੰ। ਅੱਛਾ ਜੀ। ਹੂੰ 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 ਹੂੰ। ਸ਼ਹਿਰ ਤਲਵੰਡੀ ਨਾਲ ਲੱਗਦਾ ਅਤੇ ਕਿੰਨੇ ਟਾਈਮ ਬਾਅਦ ਤਲਵੰਡੀ ਆਉਂਦੇ ਹੁੰਦੇ ਸੀ?
ਆਹ ਨੇੜੇ ਪੈਂਦਾ ਇੱਥੋਂ 7 ਕਿਲੋਮੀਟਰ ਹੈ। ਹੈਂ ਤਲਵੰਡੀ ਦਾ ਦੂਜੀ ਜੈਂਟਸ ਇੱਥੇ ਉਦੋਂ ਮਾਰੂ ਵੇਚਣ ਹੁੰਦੀ ਸੀਗੀ, ਛੋਲੇ ਅਤੇ ਕਣਕ ਮਾਰੂ ਬਦਾਨ ਹੁੰਦਾ ਸੀਗਾ, ਗੁਆਰਾ ਹੁੰਦਾ ਸੀ, ਮੂੰਗਫਲੀ ਹੁੰਦੀ ਸਾਡੇ ਪਿੰਡ, ਉਹ ਆਉਂਦੇ ਹੁੰਦੇ ਸੀ।
ਤਲਵੰਡੀ ਕਿੰਨੇ ਟਾਈਮ ਬਾਅਦ? ਅੱਛਾ, ਠੀਕ ਆ। ਹੂੰ ਹੂੰ। ਠੀਕ ਹੈ।
ਹੁਣ ਤਾਂ ਜਿਵੇਂ ਝੋਨਾ ਤਾਂ ਬਾਅਦ 'ਚ 90 ਤੋਂ ਬਾਅਦ ਸਾਡੇ ਪਿੰਡ ਲੱਗਣ ਲੱਗਾ, ਜਦੋਂ ਆਹ ਲੋਕਾਂ ਨੇ ਕਿਰਾਏ ਕਰੂਏ ਮਾਰ ਕੇ ਰੇਤਾ ਇਕੱਠੀਆਂ ਕਰਦੇ, ਪਹਿਲਾਂ ਟਿੱਬੇ ਹੀ ਸਾਰੇ ਪਏ ਸੀਗੇ, ਉਹਦੇ ਬਾਅਦ ਜੋ ਰੇਤਾ ਰੂਤਾ ਇਕੱਠੀਆਂ ਕਰਕੇ 90 ਤੋਂ ਬਾਅਦ ਝੋਨਾ ਲੱਗਣ ਲੱਗਾ।
ਓਕੇ। ਹੂੰ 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 ਹੂੰ। ਅੱਛਾ। ਹੂੰ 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 ਹੂੰ। ਅੱਛਾ।
ਪਹਿਲਾਂ ਇੱਥੇ ਮੈਂ ਜੋ 82 'ਚ ਲੱਗਾ ਉਦੋਂ ਮੱਲਾਂ ਵਾਲਾ ਸਾਈਡ 'ਤੇ ਇੱਧਰੋਂ ਆਹ ਪੜ੍ਹਾਣਾ ਅਤੇ ਇਹਨਾਂ ਦੇ ਸ਼ਹਿਰਾਂ ਇਹਦਾ ਆਹ ਮਾਝੇ ਦਾ ਝੋਨਾ ਆਉਂਦਾ ਹੁੰਦਾ ਸੀ ਆਪਣੇ।
ਹੂੰ ਹੂੰ। ਓਕੇ ਓਕੇ ਜੀ।
ਉਦੋਂ ਦਾਣਾ ਮੰਡੀ ਵੀ ਆਪਣੇ ਅੰਦਰ ਹੀ ਸੀਗੀ, ਗਲੀਆਂ 'ਚ ਢੇਰੀ ਹੋਣਾ ਅਤੇ ਚੌਥੇ ਪੰਜਵੇਂ ਦਿਨ ਵਾਰੀ ਆਉਂਦੀ ਸੀ ਬੋਲੀ ਦੀ, ਵੀ ਝੋਨਾ ਹੱਥੀਂ ਛਾਣਨਾ, ਹੱਥੀਂ ਹੁਣ ਤੋਲਣਾ ਕਰਨਾ, ਅਤੇ ਚੌਥੇ ਦਿਨ ਬੋਲੀ ਦੀ ਵਾਰੀ ਆਉਣੀ, 3-4 ਦਿਨਾਂ ਬਾਅਦ ਜ਼ਿਮੀਂਦਾਰ ਘਰੇ ਜਾਂਦਾ ਸੀ।
ਆ ਹੂੰ ਹੂੰ। ਠੀਕ ਹੈ। ਹੂੰ ਹੂੰ। ਤੋਲ, ਹੂੰ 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 ਹੂੰ। ਠੀਕ ਠੀਕ ਹੈ।
ਅਤੇ ਉਹ ਤੋਂ ਬਾਅਦ ਫਿਰ ਦਾਣਾ ਮੰਡੀ ਇਹ 84 'ਚ ਆਪਣੇ ਐਕਵਾਇਰ ਹੋਈ ਜ਼ਮੀਨ, ਸਾਰੀ ਇਹ 84 ਕਿੱਲੇ ਐਕਵਾਇਰ ਹੋਏ ਆ।
ਠੀਕ ਹੈ ਜੀ।
ਇਹਦੇ 'ਚ ਮੁੜ ਕੇ ਸਰਕਾਰ ਨੇ ਸਕੀਮ ਬਣਾ ਦਿੱਤੀ ਵੀ ਇੱਥੇ ਪਰੇ ਦੂਜੀ ਵੇਅਰ ਹਾਊਸ ਨੂੰ ਦੇ ਤੇ ਗੋਦਾਮ ਬਣ ਕੇ ਮਾਰਕ ਫਿਰਦੇ, ਕੁਛ ਉਹ ਛੱਡਤੀ ਜਗ੍ਹਾ, ਕੁਛ ਉਹ ਸੀਗੀ।
ਹਾਂਜੀ ਹਾਂਜੀ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਹੁਣ ਇਹ ਰਹਿ ਗਏ 79 ਕਿੱਲੇ।
ਠੀਕ ਹੈ ਜੀ।
79 ਕਿੱਲੇ ਸਾਰੇ ਮੇਰੇ ਹੱਥੀਂ ਮੈਂ ਹੀ ਨਿਸ਼ਾਨਦੇਹੀ ਕਰਾਈ ਹੈ, ਮੇਰੇ ਹੱਥੀਂ ਸਾਰੀ ਜੋ ਇਹਦੇ ਡਿਵੈਲਪ ਹੋਈ ਹੈ, ਜੋ ਪਲਾਟਾਂ ਦੀ ਹੈ ਵਿੱਚ ਵਿਕੇ ਹੈ, ਸਾਰੀ ਉਹਦੇ ਮੇਰੇ ਕੋਲੇ ਰਿਕਾਰਡ ਰਿਹਾ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ।
ਮੈਨੂੰ ਅਜੇ ਸੀ ਪਲਾਟਾਂ ਦੀ ਦਾਣਾ ਮੰਡੀ ਦੇ, ਉਦੋਂ ਆੜ੍ਹਤੀਆਂ ਨੇ ਬਾਈਕਾਟ ਕਰਤਾ ਵੀ ਸਾਨੂੰ ਸਰਕਾਰੀ ਰੇਟ 'ਤੇ।
ਹੂੰ ਹੂੰ।
ਉਦੋਂ ਸੁਵਿਧਾ ਸੀਗੀ ਵੀ ਸੁਪਰੀਮ ਕੋਰਟ ਦਾ ਕੋਈ ਆਰਡਰ ਸੀਗਾ ਵੀ ਜਿਹੜੇ ਆੜ੍ਹਤੀਏ ਆ ਇਹਨਾਂ ਨੂੰ ਘੱਟ ਰੇਟ 'ਤੇ ਦੁਕਾਨਾਂ ਦਿੱਤੀਆਂ ਜਾਣ।
ਹੂੰ ਹੂੰ। ਹੂੰ। ਠੀਕ ਹੈ ਜੀ।
ਆੜ੍ਹਤੀਆਂ ਨੇ ਇਹਨਾਂ ਦੀ ਪੈਰਵਾਈ ਕੀਤੀ ਨਹੀਂ, ਇਕੱਲੇ ਦੂਜੀਆਂ ਕਮੇਟੀਆਂ ਦੇ ਆਰਡਰ 'ਤੇ ਰਹਿ ਗਏ ਵੀ ਸਾਨੂੰ ਸਸਤੀਆਂ ਮਿਲਣਗੀਆਂ, ਅਤੇ ਸਰਕਾਰ ਨੇ 95 'ਚ ਬੋਲੀ ਰੱਖਤੀ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਇਹ ਬੋਲੀ ਦਾ ਬਾਈਕਾਟ ਕਰਕੇ ਉਦੋਂ ਬੋਲੀ ਦੇ ਦਿੱਤੀ ਪਿੰਡਾਂ ਵਾਲਿਆਂ ਨੇ।
ਹੂੰ ਹੂੰ। ਹੂੰ ਹੂੰ।
ਪਿੰਡਾਂ ਵਾਲੇ 1.5-1.5, 2-2 ਲੱਖ ਦੀਆਂ ਦੁਕਾਨਾਂ ਲੈ ਕੇ, ਉਹ ਤੋਂ ਬਾਅਦ ਸਾਡੇ ਬੋਲੀ ਨਹੀਂ ਹੋਈ ਦਾਣਾ ਮੰਡੀ ਦੀ।
ਠੀਕ ਹੈ ਜੀ। ਦਾਣਾ ਮੰਡੀ, ਠੀਕ। ਅੰਕਲ, ਤੁਹਾਡੇ ਟਾਈਮ 'ਚ ਕਿਹੜੀਆਂ ਕਿਹੜੀਆਂ ਖੇਡਾਂ ਆਪਾਂ ਖੇਡਦੇ ਰਹੇ ਇੱਥੇ?
ਸਾਡੇ ਆਮ ਤੌਰ 'ਤੇ ਦੇਖੋ ਜੀ, ਜਿਹੜੇ ਬਿਨਾਂ ਪੈਸਿਆਂ ਤੋਂ ਜਿਹੜੇ ਖੇਡਾਂ ਹੁੰਦੀਆਂ ਸੀ ਨਾ, ਉਹ ਖੇਡਦੇ ਹੁੰਦੇ ਸੀ।
ਹਾਂਜੀ ਹਾਂਜੀ।
ਜਿਵੇਂ ਕਬੱਡੀ ਖੇਡ ਲਈ, ਗੁੱਲੀ ਡੰਡਾ ਖੇਡ ਲਿਆ, ਕੜਕਾਲਾ ਡੰਡਾ ਖੇਡ ਲਿਆ, ਚੋਰ ਛਪਾਕੀ ਖੇਡ ਲਿਆ, ਇਹੋ ਜਿਹੀਆਂ ਖੇਡਾਂ ਖੇਡਦੇ ਹੁੰਦੇ ਸੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹੂੰ ਹੂੰ। ਇਹ 'ਚ ਠੀਕ ਹੈ ਜੀ।
ਇੱਕ ਆਮ ਤੌਰ 'ਤੇ ਬਿਜਲੀ ਤਾਂ ਉਹਨਾਂ ਦਿਨਾਂ 'ਚ ਹੁੰਦੀ ਨਹੀਂ ਸੀਗੀ।
ਹੁੰਦੀ ਨਹੀਂ ਸੀ। ਹੂੰ ਹੂੰ।
ਸਾਡੇ ਜੈਤੋ ਮੰਡੀ ਬਿਜਲੀ 55 ਮਤਲਬ 55 'ਚ ਆਈ ਹੈ। ਉਸ ਤੋਂ ਬਾਅਦ ਛੋਟੇ ਛੋਟੇ ਸੀ।
ਠੀਕ ਹੈ ਜੀ। ਹੂੰ ਹੂੰ।
ਮੇਰਾ ਜਨਮ 1944 ਦਾ, ਉਦੋਂ 10-11 ਸਾਲ ਦੇ ਹੁੰਦੇ ਸੀ।
ਠੀਕ ਹੈ ਜੀ।
ਛੋਟੇ ਛੋਟੇ ਜਦੋਂ ਖੇਡਦੇ ਰਾਤ ਨੂੰ ਤਾਂ ਹਨੇਰਾ ਹੁੰਦਾ ਸੀਗਾ ਅਤੇ ਆਮ ਤੌਰ 'ਤੇ ਚੋਰ ਸਿਪਾਹੀ ਖੇਡਣਾ ਛੋਟੇ ਛੋਟੇ ਹੁੰਦੇ ਸੀਗੇ ਅਤੇ ਕਿਵੇਂ ਇੱਕ ਜਣੇ ਨੇ ਫੜਨਾ, ਬਾਕੀ ਸਾਰਿਆਂ ਨੇ ਲੁਕ ਜਾਣਾ।
ਹੂੰ ਹੂੰ। ਹੂੰ ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਅਤੇ ਮੈਂ ਦਰੱਖਤ ਦੇ ਉੱਤੇ ਚੜ੍ਹ ਗਿਆ।
ਹੂੰ ਹੂੰ। ਅੱਛਾ ਜੀ।
ਇੱਕ ਦਰੱਖਤ ਸੀਗਾ ਸਾਡੇ ਘਰਾਂ ਦੇ ਨੇ, ਉਸ ਦਰੱਖਤ ਦੇ ਉੱਤੇ ਚੜ੍ਹ ਗਿਆ।
ਹੂੰ ਹੂੰ ਹੂੰ।
ਉਹ ਆਵਾਜ਼ ਦਿੰਦੇ ਹੁੰਦੇ ਸੀ ਵੀ ਕਿਉਂ ਬਈ, ਕਹਿੰਦਾ ਜੇ ਕਿਸੇ ਨੂੰ ਨਾ ਲੱਭੇ ਤਾਂ 5 ਮਿੰਟਾਂ ਬਾਅਦ ਆਵਾਜ਼ ਦਿਓ।
ਹਾਂ।
ਉਹ ਹੌਲੀ ਕਿਤੇ ਤਰ੍ਹਾਂ ਦੀ ਮਤਲਬ ਹੋਰ ਤਰ੍ਹਾਂ ਦੀ ਆਵਾਜ਼ ਕੱਢ ਕੇ ਨਾ ਆਵਾਜ਼ ਦੇਣੀ, ਤਾਂ ਉਹਨਾਂ ਨੂੰ ਉਸ ਆਵਾਜ਼ ਦੇ ਮਗਰ ਭਾਲਣਾ।
ਆਵਾਜ਼ ਦੋ। ਹਾਂਜੀ। ਠੀਕ ਹੈ ਜੀ। ਪਾਲਣਾ ਜੀ।
ਅਖੀਰ ਮੈਂ ਆਵਾਜ਼ ਪੁੱਛ ਤੇ ਮੈਨੂੰ ਕਿਸੇ ਨੇ ਭਾਲ ਨਾ ਸਕੇ। ਮੈਂ ਤਾਂ ਉੱਤੇ ਬੈਠਾ ਸੀਗਾ।
ਠੀਕ ਹੈ।
ਮੈਨੂੰ ਕੀ ਹੋਇਆ, ਮੈਨੂੰ ਰਾਤ ਨੂੰ ਉਹ ਬੈਠੇ ਬੈਠੇ ਘੰਟਾ ਅੱਧਾ ਘੰਟਾ ਬੈਠਾ ਰਿਹਾ, ਮੈਨੂੰ ਪਿਸ਼ਾਬ ਦਾ ਜ਼ੋਰ ਪੈ ਗਿਆ।
ਠੀਕ ਹੈ ਜੀ।
ਪਿਸ਼ਾਬ ਕਰਨਾ ਵੀ ਮੈਨੂੰ ਉੱਧਰੋਂ, ਮੈਂ ਉੱਤੋਂ ਬੈਠੇ ਨੇ ਪਿਸ਼ਾਬ ਕਰਤਾ।
ਹੂੰ।
ਉਦੋਂ ਕੱਛੇ ਹੀ ਪਾਉਂਦੇ ਹੁੰਦੇ ਸੀਗੇ, ਮੈਂ ਪਿਸ਼ਾਬ ਕਰਤਾ, ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਉਦੋਂ ਉੱਤੇ ਬੈਠਾ।
ਠੀਕ। ਅੱਛਾ ਜੀ। ਹਾਂ। ਇਹ ਤਾਂ ਉੱਪਰ ਬੈਠਾ ਬੰਦਾ ਲੱਭ ਗਿਆ ਜੀ। ਠੀਕ ਠੀਕ ਹੈ।